ਇੱਥੇ ਗੱਲ ਸਰਕਾਰਾਂ ਦੀ ਕਰ ਰਿਹਾ। ਅੱਜ ਦੇ ਮੌਜੂਦਾ ਸਮੇਂ ਦੇ ਵਿੱਚ ਜਿਹਨੂੰ ਵਰਲਡ ਦੀ ਸਭ ਤੋਂ ਵੱਡੀ ਪਾਵਰ ਕਿਹਾ ਜਾਂਦਾ ਅਮਰੀਕਾ, ਸਾਡੇ ਭਾਰਤੀ ਨੌਜਵਾਨਾਂ ਨੂੰ, ਹੋਰ ਵੀ ਦੇਸ਼ਾਂ ਦੇ ਬੱਚਿਆਂ ਨੂੰ ਆਪਣੇ ਮੁਲਕ ਦੇ ਵਿੱਚੋਂ ਨਿਕਾਲਾ ਦੇ ਕੇ ਡਿਪੋਰਟ ਕਰਕੇ ਵਾਪਸ ਭੇਜ ਰਹੀ ਹੈ, ਜਿਹੜੇ 70 70 80 80 ਲੱਖ ਲਾ ਕੇ ਸਾਡੇ ਨੌਜਵਾਨ ਬੱਚੇ ਬੱਚੀਆਂ ਗਏ ਹੋਏ ਨੇ। ਪਹਿਲਾਂ ਤਾਂ ਮੈਂ ਉਹਨਾਂ ਨੂੰ ਕਹਾਂਗਾ ਕਿ ਆਪਣੇ ਦੇਸ਼, ਆਪਣੀ ਧਰਤ ਤੋਂ ਵੱਡਾ ਆਪਣੇ ਲਈ ਕੋਈ ਮਾਣ ਨਹੀਂ ਦੇ ਸਕਦਾ। ਜੋ ਵੀ ਕੰਮਕਾਰ ਕਰਨਾ, ਜੇ ਤੁਸੀਂ 70 80 ਲੱਖ ਲਾ ਕੇ ਉੱਥੇ ਜਾ ਕੇ ਉਹਨਾਂ ਦੀ ਗੁਲਾਮੀ ਕਰ ਸਕਦੇ ਸੀ, ਤੁਸੀਂ ਇੱਥੇ ਵੀ ਕਾਰੋਬਾਰ ਕਰ ਸਕਦੇ ਸੀ। ਅੱਜ ਮੈਂ ਇੱਕ ਪੋਸਟ ਪੜ੍ਹ ਰਿਹਾ ਸੀ ਕਿ ਮੈਕਸੀਕੋ ਦੀ ਜਿਹੜੀ ਰਾਸ਼ਟਰਪਤੀ ਹੈ, ਉਹਨੇ ਇੱਕ ਚਿੱਠੀ ਰਾਹੀਂ ਸੰਬੋਧਨ ਹੋ ਕੇ ਲਿਖਿਆ ਉਹਨਾਂ ਲੋਕਾਂ ਨੂੰ ਜਿਹੜੇ ਅਮਰੀਕਾ ਦੇ ਵਿੱਚ ਵੱਸਦੇ ਨੇ। ਉਹ ਕਹਿੰਦੀ, ਭਾਵੇਂ ਤੁਸੀਂ ਲੋਕ ਸ਼ਬਦ ਨੂੰ ਨਹੀਂ ਮੰਨਦੇ, ਤੁਹਾਡੇ ਲਈ ਮੈਂ ਕਹਿ ਦੇਵਾਂ ਕਿ 7 ਅਰਬ ਉਪਭੋਗਤਾ ਤੁਹਾਡੀ ਇਸ ਕੰਧ ਤੋਂ ਬਾਹਰ ਬੈਠੇ ਨੇ। ਤੁਹਾਡਾ Trump ਅੱਜ ਇੱਕ ਪੱਕੀ ਕੰਧ ਦੀ ਨੀਂਹ ਉਸਾਰਨ ਲੱਗਾ, ਉਸ ਕੰਧ ਤੋਂ ਬਾਹਰੋਂ ਕਿਸੇ ਨੂੰ ਆਣ ਨਾ ਦਿੱਤਾ ਜਾਵੇ। ਜਿੱਦਾਂ ਗ੍ਰੇਟ ਵਾਲ ਆਫ ਚਾਈਨਾ, ਇਦਾਂ ਦੀ ਇੱਕ ਕੰਧ ਜਿਹੜੀ ਹੈ ਅਮਰੀਕਾ ਦੇ ਵਿੱਚ ਬਣਨ ਜਾ ਰਹੀ ਹੈ। ਕਹਿੰਦੇ ਪੱਕੇ ਤੌਰ ਤੇ ਕੰਧ ਤੁਸੀਂ ਬਣਾਉਣ ਜਾ ਰਹੇ ਹੋ, ਤੁਸੀਂ ਨਹੀਂ ਜਾਣਦੇ ਕਿ 7 ਅਰਬ ਲੋਕ ਤੁਹਾਡੀ ਇਸ ਕੰਧ ਤੋਂ ਬਾਹਰ ਰਹਿੰਦੇ ਆ। ਜਿਹੜੇ ਤੁਹਾਡੇ ਉਪਭੋਗਤਾ ਕਹਿ ਸਕਦੇ ਹੋ, ਉਹ ਲੋਕ ਜੇ ਤਹੱਈਆ ਕਰ ਲੈਣ, 42 ਘੰਟਿਆਂ ਦੇ ਵਿੱਚ ਤੁਹਾਨੂੰ ਸਬਕ ਸਿਖਾ ਸਕਦੇ ਆ। ਉਹ ਤੁਹਾਡੇ ਐਪਲ ਨੂੰ ਛੱਡ ਕੇ ਸੈਮਸੰਗ ਵੱਲ ਜਾ ਸਕਦੇ ਆ। ਉਹ ਤੁਹਾਡੀ ਮਰਸੀਡੀ ਨੂੰ ਛੱਡ ਕੇ, ਤੁਹਾਡੀ ਸੈਵਰਲੇ ਨੂੰ ਛੱਡ ਕੇ, ਉਹ ਕੀਆ ਵਰਗੀਆਂ, ਟੋਇਟਾ ਵਰਗੀਆਂ, ਹੋਰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਨਵੀਆਂ ਗੱਡੀਆਂ ਆਈਆਂ ਨੇ, ਨਵੇਂ ਬ੍ਰਾਂਡ ਆਏ ਨੇ, ਉਹਨਾਂ ਵੱਲ ਜਾ ਸਕਦੇ ਆ। ਉਹ ਤੁਹਾਡੇ ਮੈਕਡੋਨਲਡ ਨੂੰ ਛੱਡ ਕੇ ਆਮ ਦੇਸੀ ਲੋਕਾਂ ਦੇ ਕੋਲੋਂ ਬਣਾਏ ਹੋਏ ਪੀਜ਼ੇ ਬਰਗਰ ਖਾ ਕੇ ਗੁਜ਼ਾਰਾ ਕਰ ਸਕਦੇ ਆ। ਉਹ ਤੁਹਾਡੇ ਲਿਵਾਈਸ ਨੂੰ ਛੱਡ ਕੇ ਜ਼ਾਰਾ ਵੱਲ ਜਾ ਸਕਦੇ ਆ। ਤੁਹਾਡੀ ਅਕਲ ਟਿਕਾਣੇ ਉਦੋਂ ਆਣੀ ਹੈ ਜਦੋਂ ਬਾਕੀ ਮੁਲਕਾਂ ਨੇ ਇਕੱਠੇ ਹੋ ਕਰਕੇ ਤੁਹਾਨੂੰ ਵਰਲਡ ਪਾਵਰ ਹੋਣ ਦੇ ਬਾਵਜੂਦ ਵੀ ਤੁਹਾਨੂੰ ਜਦੋਂ ਨੀਵਾਂ ਦਿਖਾ ਦਿੱਤਾ, ਜਦੋਂ ਤੁਹਾਨੂੰ ਮੁੰਦਿਆਂ ਮੂੰਹ ਸੁੱਟ ਦਿੱਤਾ, ਉਦੋਂ ਤੁਸੀਂ ਸਮਝੋਗੇ। ਸੋ ਗੁਰੂ ਪਿਆਰ ਵਾਲਿਓ, ਲੋਕ ਜਿਹੜੇ ਆ ਰਾਜਨੀਤੀ ਦੇ ਵਿੱਚ ਆਉਂਦੇ ਆ ਕਈ ਤਰ੍ਹਾਂ ਦੇ ਵਾਅਦੇ ਕਰਕੇ, ਤੇ ਗੁਰੂ ਪਿਆਰ ਵਾਲਿਓ, ਜਦੋਂ ਇਦਾਂ ਦੀਆਂ ਘਿਨਾਉਣੀਆਂ ਹਰਕਤਾਂ ਹੁੰਦੀਆਂ ਨੇ, ਜਿਵੇਂ Trump ਨੇ ਕਰਕੇ ਦਿਖਾਈ ਹੈ, ਜਿਵੇਂ ਸਾਡੇ ਨੌਜਵਾਨ ਬੱਚੇ ਬੱਚੀਆਂ ਨੂੰ Depot ਕਰਕੇ ਵੱਡੀ ਗਿਣਤੀ 'ਚ ਭੇਜਿਆ ਜਾ ਰਿਹਾ ਹੈ, ਸਾਡੀ ਸਰਕਾਰ ਵੱਲੋਂ ਉੱਥੇ ਇੱਕ ਬਣਦੀ ਅਹਿਮ ਭੂਮਿਕਾ ਨਿਭਾਉਣੀ ਚਾਹੀਦੀ ਹੈ, ਵਿਚਾਲੇ ਜਾ ਕੇ ਗੱਲਬਾਤ ਕਰਨੀ ਚਾਹੀਦੀ ਹੈ ਤਾਂ ਕਿ ਗੱਲਬਾਤ ਰਾਹੀਂ ਕੋਈ ਮਸਲਾ ਹੱਲ ਕੀਤਾ ਜਾ ਸਕੇ। ਰੋ ਵੀ।